ਹਾਂਜੀ ਦੋਸਤੋ, ਅਸੀਂ ਪਹੁੰਚ ਚੁੱਕੇ ਆ ਸਰਾਹਨ ਤਾਂ ਬੋਲਣ 'ਚੋਂ ਲੱਗਦਾ ਸਰਾਹਨ ਹੈ। ਤੇ ਇੱਥੇ ਭੀਮਾ ਕਾਲੀ ਜੀ ਦਾ ਟੈਂਪਲ ਹੈ ਔਰ ਇੱਕ ਮਹਾਰਾਜਾ ਦਾ ਜਿਹੜਾ ਮਹਿਲ ਹੈ, ਕਿਲ੍ਹਾ ਕਹਿ ਦਿੰਦੇ ਆ, ਉਹ ਦੋ ਥਾਵਾਂ ਦੇਖਣ ਵਾਲੀਆਂ। ਬਹੁਤ ਦੂਰੋਂ ਸ਼ਰਧਾਲੂ ਆਉਂਦੇ ਇੱਥੇ ਤੇ ਸਥਾਨਕ ਤਾਂ ਆਉਂਦੇ ਹੀ ਆਉਂਦੇ ਆ, ਇਸ ਤੋਂ ਇਲਾਵਾ ਜਿਹੜਾ ਬਾਹਰਲੇ ਇੱਥੇ ਕਾਫੀ ਆਉਂਦੇ ਆ। ਆਹ ਫੋਰਨਰ ਦੇਖ ਸਕਦੇ ਹੋ ਤੁਸੀਂ, ਫੋਰਨਰ ਵੀ ਆਏ ਆ ਕਾਫੀ। Where from, sir? Where from? Israel. Okay, nice. ਤਾਂ ਇਜ਼ਰਾਈਲ ਤੋਂ ਸੀਗੇ ਕੁਝ ਸਾਥੀ ਜਿਹੜੇ ਇਜ਼ਰਾਈਲੀ ਆਏ ਹੋਏ ਸੀ। ਅਸੀਂ ਪਹਿਲਾਂ ਦਰਸ਼ਨ ਕਰਾਂਗੇ ਭੀਮਾ ਕਾਲੀ ਜੀ ਟੈਂਪਲ। ਤਾਂ ਕਾਲੀ ਮਾਤਾ ਦਾ ਇੱਕ ਹੋਰ ਮਾਤਾ ਦਾ ਟੈਂਪਲ ਹੈ ਇੱਥੇ, ਇਹ ਵਾਲਾ। ਬੜਾ ਜਗ੍ਹਾ ਜਿਹੜੀ ਸੋਹਣੀ ਹੈ, ਉਚਾਈ ਤੇ ਹੈ, ਠੰਡੀ ਜਗ੍ਹਾ। ਤਾਂ ਅਸੀਂ ਪਹੁੰਚ ਚੁੱਕੇ ਹਾਂ ਭੀਮਾ ਕਾਲੀ ਮੰਦਿਰ। ਤਾਂ ਤੁਸੀਂ ਦੇਖ ਸਕਦੇ ਹੋ ਆਹ ਮੰਦਿਰ ਦੇ ਸਾਹਮਣੇ ਪਾਰਕ ਹੈ, ਸੋਹਣਾ ਪਾਰਕ ਬਣਿਆ ਹੋਇਆ, ਪਹਾੜਾਂ ਦੇ ਵਿੱਚ ਘਿਰਿਆ ਹੋਇਆ ਇਲਾਕਾ ਹੈ। ਤਾਂ ਜਿਹੜੇ ਸਾਬਕਾ ਮੁੱਖ ਮੰਤਰੀ ਸੀ ਹਿਮਾਚਲ ਦੇ ਵੀਰਭੱਦਰ ਸਿੰਘ, ਇਹਨਾਂ ਨੇ ਬਣਾਇਆ। ਤਾਂ ਹੁਣ ਆਪਾਂ ਮੰਦਿਰ ਦੇ ਵਿੱਚ ਐਂਟਰ ਕਰਾਂਗੇ। ਇਹ ਹੈ ਭੀਮਾ ਕਾਲੀ ਮੰਦਿਰ। ਬਹੁਤ ਸੋਹਣਾ ਬਣਿਆ ਹੋਇਆ। ਅਸੀਂ ਸਰਾਹਨ ਵਿਖੇ ਪਹੁੰਚ ਚੁੱਕੇ ਹਾਂ ਤੇ ਹੁਣ ਦੇਖ ਰਹੇ ਹਾਂ ਰਾਜੇ ਦਾ ਜਿਹੜਾ ਮਹਿਲ ਹੈ, ਕਿਲ੍ਹਾ ਹੈ, ਜਿੱਥੇ ਉਹ ਰਹਿੰਦਾ ਸੀ ਸਰਾਹਨ ਵਿਖੇ। ਤੇ ਬੜਾ ਜਿਹੜਾ ਖੂਬਸੂਰਤ ਏਰੀਆ ਹੈ। ਆਹ ਦੇਖੋ, ਇੱਧਰ ਦਾ ਸਾਰੇ ਸੇਬਾਂ ਦੇ ਬਾਗ ਵਾਲਾ ਇਲਾਕਾ ਹੀ ਹੈ। ਤੇ ਆਹ ਹੁਣ ਆਪਾਂ ਐਂਟਰੀ ਕਰਾਂਗੇ। ਇਹ ਹੈ ਰਾਜੇ ਦਾ ਜਿਹੜਾ ਇੱਥੋਂ ਦਾ ਮਹਿਲ, ਕਿਲ੍ਹਾ। ਆ ਬਾਹਰੋਂ ਨਿਗਾਹ ਰੱਖਦੇ ਹੋਣਗੇ। ਤੇ ਜਿਹੜਾ ਇਹ ਪੁਰਾਣਾ ਜਿਹੜਾ ਹਿਮਾਚਲ ਦੀ ਜਿਹੜੀ ਸ਼ੈਲੀ ਹੈ ਘਰਾਂ ਬਣਾਉਣ ਵਾਲੀ ਪੁਰਾਤਨ ਸ਼ੈਲੀ, ਉਸੇ ਸ਼ੈਲੀ ਦੇ ਵਿੱਚ ਬਣਿਆ ਹੋਇਆ।
ਤਾਂ ਸਰਾਹਨ ਇੱਕ ਤਾਂ ਭੀਮ ਕਾਲੀ ਟੈਂਪਲ ਦੇਖ ਸਕਦੇ ਹੋ ਮੰਦਿਰ, ਇੱਕ ਇਹ ਰਾਜੇ ਦਾ ਮਹਿਲ ਹੈ, ਇੱਕ ਤੀਸਰਾ ਹਵਾ ਮਹਿਲ ਹੈ ਤੇ ਉਹ ਥੋੜਾ ਅੱਗੇ ਜਾ ਕੇ ਹੈ। ਇਹ ਤਿੰਨ ਥਾਵਾਂ ਇੱਥੇ ਦੇਖਣ ਵਾਲੀਆਂ ਔਰ ਇੱਥੇ ਉਚਾਈ ਤੇ ਹੋਣ ਕਰਕੇ ਵੈਦਰ ਵੀ ਵਧੀਆ ਹੈ, ਠੰਡਾ ਹੈਗਾ ਮੌਸਮ ਤੇ ਲੋਕੇਸ਼ਨ ਬੜੀ ਸ਼ਾਨਦਾਰ ਹੈ। ਚਾਰੇ ਪਾਸਿਓਂ ਜਿਹੜੀ ਇਹ ਘਿਰੀ ਹੋਈ ਹੈ ਪਹਾੜਾਂ ਨਾਲ ਜਗ੍ਹਾ, ਆ ਦੇਖ ਸਕਦੇ ਹੋ ਚਾਰੇ ਪਾਸੇ ਜਿਹੜੇ ਪਹਾੜ ਹੈ ਉੱਚੇ ਉੱਚੇ ਤੇ ਅਸੀਂ ਪਹਾੜਾਂ ਦੀ ਆਗੋਸ਼ 'ਚ ਹੈ। ਅੰਦਰੋਂ ਦੇਖਦੇ ਆ ਮੰਦਰ, ਮੰਦਰ ਕਹਤਾ, ਰਾਜੇ ਦਾ ਕਿਲ੍ਹਾ।